ਦੋਸਤੋ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਜਦੋਂ ਵੀਰ ਨੂੰ ਪਤਾ ਲੱਗਦਾ ਮੇਰੀ ਭੈਣ ਦਾ ਵਿਆਹ ਗਾ, ਤਾਂ ਮੌਕੇ 'ਤੇ ਜਾ ਕੇ ਆਪਣੀ ਭੈਣ, ਜਦੋਂ ਚੂੜੇ ਦੀ ਰਸਮ ਹੁੰਦੀ ਹੈ ਤਾਂ ਭੈਣ ਦੇ ਨਾਲ ਸਹਾਰਾ ਬਣ ਕੇ ਖੜ੍ਹ ਜਾਂਦਾ ਭਰਾ, ਤੇ ਦੇਖੋ ਕਿੰਨੇ ਚਾਵਾਂ ਦੇ ਨਾਲ ਫੁੱਲਾਂ ਨਾਲ ਸਵਾਗਤ ਕਰਦਾ, ਤੇ ਦੇਖੋ ਆਪਣੀ ਭੈਣ ਨੂੰ ਕਿੰਨਾ ਵਧੀਆ ਮਿਲਦਾ, ਤੇ ਬਾਅਦ 'ਚ ਕਿੰਨੇ ਚਾਅ ਦੇ ਨਾਲ ਨੱਚਦੇ ਨੇ। ਦੇਖੋ ਦੋਸਤੋ, ਇਹ ਅੱਜ ਦੇ ਦਿਨ ਹੀ ਇਕੱਠੇ ਨੇ ਭੈਣ ਭਰਾ। ਜਦੋਂ ਧੀਆਂ ਤੁਰ ਜਾਂਦੀਆਂ ਨੇ ਤਾਂ ਵਿਹੜੇ ਸੁੰਨੇ ਕਰਦੀਆਂ ਨੇ, ਧੀਆਂ ਦੇ ਨਾਲ ਹੀ ਹੁੰਦੀ ਹੈ ਵਿਹੜੇ ਦੀ ਰੌਣਕ। ਦੋਸਤੋ, ਤੁਸੀਂ ਪਰਿਵਾਰ ਨੂੰ ਦੇਖ ਸਕਦੇ ਹੋ, ਕਿੰਨੇ ਚਾਵਾਂ ਦੇ ਨਾਲ ਪਰਿਵਾਰ ਭੈਣ ਦੇ ਨਾਲ ਲੱਗ ਕੇ ਨੱਚ ਰਿਹਾ ਏ। ਮਾਪੇ ਸਾਰੀ ਉਮਰ ਧੀਆਂ ਨੂੰ ਪਾਲਦੇ ਨੇ ਤੇ ਸਹੁਰੇ ਘਰ ਜਾ ਕੇ ਇਹ ਸੁੱਖ ਦਿੰਦੀਆਂ ਨੇ। ਜਿਵੇਂ ਕੋਈ ਮੁੰਡਾ ਕੁੜੀ ਨੂੰ ਵਿਆਹ ਕੇ ਲੈ ਕੇ ਜਾਂਦਾ ਤਾਂ ਜਿਵੇਂ ਪੁੱਤ ਨੂੰ ਆਪਣੇ ਮਾਂ ਪਿਓ ਦਾ ਸਹਾਰਾ ਹੁੰਦਾ, ਤਾਂ ਉਵੇਂ ਜੇ ਧੀਆਂ ਨੂੰ ਸਮਝਿਆ ਜਾਵੇ ਤਾਂ ਧੀਆਂ ਵੀ ਆਪਣੇ ਮਾਂ ਪਿਓ ਜਿੰਨਾ ਪਿਆਰ ਇਹ ਦਿੰਦੀਆਂ ਨੇ। ਜੇ ਕੋਈ ਸਹੁਰੇ ਪਰਿਵਾਰ ਵਿੱਚ ਧੀਆਂ ਨੂੰ ਇੰਨਾ ਪਿਆਰ ਕਰੇ ਤਾਂ ਧੀਆਂ ਵੀ ਮਾਂ ਪਿਓ ਨੂੰ ਘੱਟ ਨਹੀਂ ਪਿਆਰ ਕਰਦੀਆਂ, ਤੇ ਵੱਸਦੀਆਂ ਰਹਿਣ ਇਹ ਧੀਆਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।